ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਚੈਨਲ ਨੂੰ ਵੀਰੇ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਵੀਰੇ ਆਪਾਂ ਆਪਦੇ ਖੁਦ ਦੇ ਘਰੋਂ ਹੀ ਵੀਡੀਓ ਲੈ ਕੇ ਆਏ ਆਂਗੇ। 1.5 ਮਹੀਨੇ ਦੀ ਝੋਟੀ ਸੂਈ ਵੀ, ਮਗਰ ਆ ਗਈ ਚੰਗੇ ਸੀਮਨ ਦੀ ਕੱਟੀ, ਚੰਗੀ ਫੀਡ ਫੂਡ ਪਾ ਕੇ ਬਾਈਆਂ ਦੀ ਪਾਲੀ ਵੀ ਆ। ਤੇ ਵੀਰੇ ਝੋਟੀ ਪਹਿਲਾ ਸੂਆ, 10 ਲੀਟਰ ਦੁੱਧ ਰੈਡੀ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਸਾਰੀ ਚਵਾਈ ਕਰਕੇ ਦਿਖਾਵਾਂਗੇ। ਪੂਰੀ ਵਧੀਆ ਵੀਰੇ ਝੋਟੀ ਹੈਗੀ। ਬੱਚੇ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਆ ਜਾ ਪੁੱਤ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ। Dhillon dairy Farm Bathinda ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸਾਡੀ ਵੀਡੀਓ ਨੂੰ ਲਾਈਕ ਕਰੋ ਤੇ ਹੋਰ ਮੱਝਾਂ ਖਰੀਦਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਕੀ ਡਿਟੇਲ ਆ ਪੁੱਤ ਝੋਟੀ ਦੀ?
ਇਹ ਝੋਟੀ ਵੀ ਪਹਿਲਾ ਸੂਆ ਸੂਈ ਆ।
ਹਾਂਜੀ, ਕਿੰਨੇ ਮਹੀਨੇ ਦੀ ਸੂਈ ਵੀ ਆ?
ਇਹ ਵੀ 1.5 ਮਹੀਨੇ ਦੀ ਸੂਈ ਵੀ ਆ।
ਠੀਕ ਆ, ਤੇ ਸੀਲ ਸੂਲ ਪੂਰੀ ਆ?
ਹਾਂ ਵੀ, ਪੂਰੀ ਸੀਲ ਠੰਡੀ ਆ।
ਠੀਕ ਆ, ਤੇ ਦੁੱਧ ਕਿੰਨਾ ਆ ਗਿਆ ਇਹ ਥੱਲੇ?
ਇਹਦੇ ਥੱਲੇ ਵੀ 10 ਕਿਲੋ ਦੁੱਧ ਰੈਡੀ ਆ।
ਦੁੱਧ ਰੈਡੀ ਆ 10 ਕਿਲੋ। ਚਵਾਈ ਆਪਾਂ ਕਰਕੇ ਦਿਖਾਵਾਂਗੇ। ਮੁੱਲ ਵੀਰੇ ਆ ਗਿਆ ਇਹਦਾ 75,000 ਰੁਪਿਆ, ਠੀਕ ਆ, ਤੇ ਮਾਣ ਤਾਨ ਮੌਕੇ ਤੇ ਹੋ ਜਾਊਗਾ। ਪੂਰੇ ਵੱਡੇ ਕੱਦ ਕਾਠ ਦੀ, ਕੋਈ ਛੋਟੀ ਨਾ ਗਿਣਿਓ। ਤੇ ਆਹ ਆ ਗਈ ਕੱਟੀ ਚੰਗੇ ਸੀਮਨ ਦੀ, ਆਪਾਂ ਨਾਂ ਨਹੀਂ ਕਿਸੇ ਦਾ ਵੀ ਲੈਣਾ। ਤੇ ਪੁੱਤ ਕੱਢ ਇਹਨੂੰ ਬਾਹਰ ਨੂੰ, ਆਪਾਂ ਤੋਰ ਕੇ ਦਿਖਾਈਏ। ਪੂਰੀ ਚੰਗੀ ਝੋਟੀ ਆ, ਬੱਚਾ ਖੋਲੀ ਫਿਰਦਾ, ਮਾੜਾ ਮੋਟਾ ਕਈ ਵਾਰੀ ਪਸ਼ੂ ਡਰ ਵੀ ਜਾਂਦਾ ਤੇ ਪੂਰੀ ਵਧੀਆ ਆ। ਦੇਖੋ ਸਿੰਗ ਸੁੰਗ ਕਰ ਲਓ ਚੈੱਕ, ਪੂਰੀ ਚੰਗੀ ਝੋਟੀ ਆ। ਲੈ ਚੱਲ ਪੁੱਤ ਬਾਹਰ ਨੂੰ, ਇੱਧਰ ਹੀ ਲੈ ਚੱਲੀ, ਇੱਧਰ ਹੀ ਮੋੜ ਲਈ ਆ। ਥੱਲੇ ਤੋਂ ਲੇਵਾ ਲੂਵਾ ਦੇਖੋ, ਪੂਰਾ ਕੰਪੈਕਟ ਅਡਰ ਆ, ਕੱਲਾ ਕੱਲਾ ਥਣ ਲੱਗਿਆ ਮੁੱਠੀ ਵਾਲਾ। ਪੂਰੀ ਚੰਗੀ ਕੱਦ ਕਾਠ ਵਾਲੀ ਚੰਗੀ ਝੋਟੀ ਆ। ਲੈ ਚੱਲ ਪੁੱਤ, ਲੈ ਚੱਲ ਉਧਰ ਦੀ। ਪੂਰੀ ਚੰਗੀ ਝੋਟੀ ਆ, ਬੱਚਾ ਤੁਹਾਨੂੰ ਛੱਡ ਕੇ ਚਵਾਈ ਕਰਕੇ ਦਿਖਾਵਾਂਗੇ। ਆ ਦੇਖੋ ਨੇੜੇ ਤੋਂ ਥਣ ਲੇਵਾ ਫੇਰ ਚੈੱਕ ਕਰੋ, ਇੱਕ ਨੰਬਰ। ਆ ਦੇਖੋ, ਦੇਖੋ ਅਡਰ ਦੇਖੋ ਕਿੰਨਾ ਵਧੀਆ ਕੁਆਲਿਟੀ ਵਾਲਾ ਅਡਰ ਆ, ਪੂਰਾ ਫਿੱਟ ਅਡਰ। ਬਟ ਢਿੱਲ ਕੋਈ ਬੰਨ ਲਈ ਪੁੱਤ, ਬੱਚਾ ਤੁਹਾਨੂੰ ਛੱਡ ਕੇ ਦਿਖਾਵਾਂਗੇ। ਓਕੇ, ਛੱਡ ਪੁੱਤ ਬੱਚਾ ਕਰਾ। ਇੱਕ ਨੰਬਰ ਝੋਟੀ ਆ। ਵਧਾਇਆ ਕਰੋ ਮਾਨ ਵੀਰੇ ਚੈਨਲ ਦਾ, ਕਰਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਜਰੂਰ, ਨਾਲ ਲੱਗਿਆ ਘੰਟੀ ਦਾ ਬਟਨ ਜਰੂਰ ਪ੍ਰੈਸ ਕਰਿਆ ਕਰੋ। ਉਹਦੇ ਨਾਲ ਕੀ ਹੋਣਾ, ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਣਾ। ਆਹ ਦੇਖੋ ਵੀਰੋ ਬੱਚਾ ਚੁੰਘਦਾ, ਤੁਸੀਂ ਦੇਖ ਸਕਦੇ ਹੋ, ਪੂਰੀ ਵਧੀਆ। ਆਹ ਦੇਖੋ ਵੀਰੋ ਪਸਮੇ ਦੀ ਝੋਟੀ, ਬੱਚਾ ਦਿੱਤਾ ਆਪਾਂ ਬੰਨ, ਪੂਰੀ ਇੱਕ ਨੰਬਰ, ਧਾਰਾਂ ਧੁਰਾਂ ਪੂਰੀਆਂ ਲੈਂਦੀ ਆ। ਤੇ ਥਣਾਂ ਦਾ ਪਸਮਾ ਤੁਹਾਨੂੰ ਦੇਖ ਲਓ, ਨਿਖਰਵੇਂ ਪੂਰੇ ਗੈਪ ਤੇ ਜ਼ਿਆਦਾ ਥਣ ਲੱਗੇ ਹੋਏ ਆ, ਇੱਕ ਨੰਬਰ। ਮਿਲਕ ਤੁਹਾਡੇ ਸਾਹਮਣੇ ਆ ਜਾਣਾ, ਰੈਡੀ ਕਰ ਦੇਣਾ ਆਪਾਂ ਚੋ ਕੇ ਜਿੰਨਾ ਵੀ ਹੈ। ਆਹ ਲਓ ਜੀ, ਖਾਲੀ ਬਾਲਟੀ ਤੁਸੀਂ ਦੇਖ ਸਕਦੇ ਹੋ, ਅੜਕਦੀ ਆ ਪੁੱਤ। ਆਹ ਦੇਖੋ ਜੀ, ਥਣ ਦਿਖਾ ਦੇ ਮਾੜੇ ਜਿਹੇ, ਇੱਥੋਂ ਹੀ ਦਿਖਾ ਦੀ ਦੂਰੋਂ ਹੀ ਬਸ। ਆਉਂਦੇ ਆ ਪੁੱਤ ਥਣ ਵਿੱਚ। ਆਹ ਦੇਖੋ ਵੀਰੇ, ਥਣਾਂ ਦਾ ਮੂਹਰਲਿਆਂ ਦਾ ਪਸਮਾ ਮਗਰਲਿਆਂ ਦਾ। ਕਰ ਦਈਏ ਚਵਾਈ ਸ਼ੁਰੂ?
ਹਾਂ ਡੈਡੀ।
ਦਿਖਾ ਦੀ ਪੁੱਤ ਸਮਾਰ ਕੇ, ਕੋਈ ਗੱਲ ਰਹਿ ਨਾ ਜਾਵੇ।
ਦੇਖੋ ਜੀ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ Dhillon dairy Farm ਦੇਖਣ ਆਇਆਂ ਦਾ। ਮੁੱਲ ਵੀਰੇ 75,000, ਮਾਣ ਤਾਨ ਹੋ ਜੂ ਮੌਕੇ ਤੇ, ਕਿਉਂਕਿ ਕਈ ਵੀਰਾਂ ਦੀ ਸ਼ਿਕਾਇਤ ਰਹਿੰਦੀ ਵੀ ਬਾਈ ਤੂੰ ਮੁੱਲ ਕਿਉਂ ਨਹੀਂ ਕਰਦਾ। ਵੀਰੇ ਚੱਲ ਆਪਾਂ ਕਰ ਦਿਆ ਕਰਾਂਗੇ ਮੁੱਲ, ਬਸ ਪੂਰਾ ਜਿਹਾ ਮੁੱਲ ਕਰਿਆ ਕਰਾਂਗੇ ਤੇ ਮਾਣ ਤਾਨ ਕਰ ਦਿਆ ਕਰਾਂਗੇ। ਮੰਗਾ ਲਿਓ, ਆਨਲਾਈਨ ਮੰਗਾਉਣੀ ਆਨਲਾਈਨ, ਭਾਵੇਂ ਜ਼ਿਆਦਾ ਦੁੱਧ ਮਿਣ ਕੇ ਲੈ ਜਾਓ ਇੱਥੋਂ, ਮੁੜ ਕੇ ਨਾ ਲਾਂਭਾ ਦਿਆ ਕਰੋ। ਇੱਥੇ ਆਇਆ ਕਰੋ, ਦੋ ਟਾਈਮ ਚੋ, ਰਹਿਣ ਦਾ ਵੀ ਆਪਣੇ ਕੋਲ ਹੈਗਾ ਪ੍ਰਬੰਧ, ਰਹਿ ਕੇ ਚੋ ਦੋ ਟਾਈਮ, ਰੋਟੀ ਪਾਣੀ ਅਸੀਂ ਆਪੇ ਦੇਵਾਂਗੇ ਵੀਰੇ, ਤੁਸੀਂ ਰਹਿ ਕੇ ਚੋ ਕੇ ਲੈ ਕੇ ਜਾਇਆ ਕਰੋ। ਤੇ ਆਪਾਂ ਆਪਦੇ ਕੰਨਿਓਂ ਕੋਈ ਧੋਖਾ ਨਹੀਂ ਕਿਸੇ ਨਾਲ ਕਰਦੇ ਤੇ ਨਾ ਹੀ ਕਰਨਾ। ਕੁਦਰਤ ਮਹਾਰਾਜ ਦੀ ਆਇਆ ਵਾ ਪਸ਼ੂ ਹੁੰਦਾ, ਉਹਦੀ ਕੋਈ ਐਡੀ ਤਸੱਲੀ ਨਹੀਂ ਹੁੰਦੀ ਗੀ। ਮੈਂ ਦੋ ਟਾਈਮ ਪਸ਼ੂ ਚੋ ਕੇ ਲਿਆਉਣਾ, ਕਈ ਵਾਰੀ ਮੇਰੇ ਕੋਲ ਦੁੱਧ ਘਟ ਜਾਂਦਾ, ਫਿਰ ਆਪਾਂ ਉਹਦੇ ਵੀਡੀਓ ਵੀ ਨਹੀਂ ਪਾਉਂਦੇ ਤਸੱਲੀ ਕਰੀ ਬਿਨਾਂ। ਤੇ ਚਵਾਈ ਚਵੂਈ ਤਾਂ ਅਮਰੀਕਨ ਗਾਈਆਂ ਵਰਗੀ ਆ ਵੀਰੇ, ਆ ਤੁਹਾਡੇ ਸਾਹਮਣੇ ਭੱਜੀ ਆਉਂਦੀ ਹੈ ਤੇ ਮਿਲਣ ਮੁਲਣ ਦੀ ਇੱਕ ਨੰਬਰ ਆ ਗਈ। ਦੁੱਧ 5 ਲੀਟਰ ਹੋਊਗਾ ਟਾਈਮ ਦਾ, ਮਾੜਾ ਮੋਟਾ ਘੱਟ ਹੋਊਗਾ, ਤੁਸੀਂ ਘੱਟ ਹੀ ਮੰਨ ਲਿਓ ਪੂਰਾ 10 ਤੋਂ। ਤੇ ਚਵਾਈ ਭਾਵੇਂ 10 ਸਾਲ ਦਾ ਜਵਾਕ ਚੋਲੇ, ਭਾਵੇਂ ਬਜ਼ੁਰਗ ਚੋਲੇ, ਭਾਵੇਂ ਜਵਾਨ ਚੋਲੇ, ਬੁੜੀ ਚੋਵੇ, ਬੰਦਾ ਚੋਵੇ, ਕੋਈ ਇਹਨੂੰ ਡਿੱਕਾ ਨਹੀਂ। ਇੱਕ ਨੰਬਰ ਵੀਰੇ, ਧਾਰਾਂ ਧੂਰਾਂ ਕਰ ਲਓ ਚੈੱਕ। ਤੇ ਕੱਟੀ ਬਹੁਤ ਵਧੀਆ ਆ ਗਈ ਵੀਰੇ ਮਗਰ। ਸੀਮਨ ਸੂਮਨ ਦਾ ਤਾਂ ਆਪਾਂ ਨਾਂ ਨਹੀਂ ਲੈਣਾ, ਲੋਕ ਫਿਰ ਕਮੈਂਟ ਕਰਨ ਲੱਗ ਜਾਂਦੇ ਆ ਵੀ ਤੂੰ ਕਿਹੜਾ ਬਾਈ ਟੀਕਾ ਭਰਾ ਕੇ ਆਇਆ ਸੀਗਾ। ਤੇ ਆਪਾਂ ਬਸ ਤੁਸੀਂ ਆਪ ਹੀ ਹਿਸਾਬ ਲਾ ਲਓ, ਪਲੀ ਵੀ ਕੱਟੀ ਆ ਪੂਰੀ। ਕੱਟੀ ਨੂੰ ਕੋਈ ਦੁੱਧ ਨਹੀਂ ਛੱਡਣਾ ਹੁਣ, ਬਸ ਚੋ ਹੀ ਲੈਣਾ ਜਿੰਨਾ ਹੈਗਾ। ਕਰੀ ਚੱਲਿਓ ਚੈੱਕ, ਕੋਈ ਵੀਡੀਓ ਨਹੀਂ ਆਪਾਂ ਕੱਟ ਕੇ ਲਾਉਂਦੇ, ਕੋਈ ਕੁਛ ਨਹੀਂ। ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ, ਇੱਕ ਨੰਬਰ ਚਵਾਈ ਆ। ਆਈ ਆਪਣੇ ਕੋਲ ਅੱਜ 12 ਕੁ ਵਜੇ ਹੀ ਆ, ਕੱਲ੍ਹ ਆਪਾਂ ਉੱਥੇ ਦੋ ਟਾਈਮ ਚੋਈ ਆ, ਉੱਥੇ ਅੱਜ ਲੇਟ ਚੋਈ ਆ ਬਹੁਤ ਝੋਟੀ। ਹੁਣ ਸ਼ਾਮ ਦਾ ਟਾਈਮ ਹੈਗਾ ਵੀਰੇ 10 ਤਰੀਕ ਦਾ, 5:30 ਵਜੇ ਵੇ ਆ 10 ਤਰੀਕ ਦੇ, ਤੇ 11 ਤਰੀਕ ਨੂੰ ਤੜਕੇ 7 ਵਜੇ ਵੀਡੀਓ ਅਪਲੋਡ ਹੋ ਜਾਣੀ ਹੈ। ਠੀਕ ਆ ਬਾਈ, ਕਰ ਲਿਓ ਸੰਪਰਕ। ਨੰਬਰ ਆਪਣਾ ਹੈਗਾ 9871823917। ਕਿਸੇ ਵੀ ਵੀਰ ਨੇ ਵੀਡੀਓ ਬਣਾਉਣੀ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਤੇ 2 ਮਿੰਟਾਂ ਦੀ ਵੀਡੀਓ ਟੇਢਾ ਮੋਬਾਈਲ ਕਰਕੇ ਵੀ ਆਪਾਂ ਨੂੰ ਬਣਾ ਕੇ ਭੇਜ ਸਕਦੇ ਹੋ, ਉਹਦਾ ਕੋਈ ਖਰਚਾ ਨਹੀਂ, ਆਪਾਂ ਕਰ ਦਿਆਂਗੇ ਵੀਰੇ। ਨਾਰਮਲ ਖਰਚਾ ਹੋਊ ਬਸ ਉਹਦਾ, ਕੋਈ ਬਾਹਲਾ ਖਰਚਾ ਨਹੀਂ ਆਪਾਂ ਲੈਣਾ। ਹੌਸਲਾ ਵਧਾਓ ਮੇਰਾ ਜਿੰਨਾ ਹੋ ਸਕੇ। ਚਵਾਈ ਥੋੜੇ ਬੰਦੇ ਕਰਕੇ ਦਿਖਾਉਂਦੇ ਆ ਵੀਰੇ। ਜੇ ਆਪਾਂ ਕਿਸੇ ਦੇ ਘਰੇ ਵੀਡੀਓ ਕਵਰ ਕਰਨ ਜਾਂਦੇ ਹਾਂ, ਅਗਲਾ ਕਹਿੰਦਾ ਯਾਰ ਚਵਾਈ ਨੂੰ ਕੀ ਆ ਬਾਈ, ਧਾਰਾਂ ਮਾਰ ਦਿੰਦੇ ਆ, ਫਿਰ ਅਗਲੇ ਦੀ ਵੀ ਮੰਨਣੀ ਪੈਂਦੀ ਹੈ। ਤੇ ਆਪਾਂ ਆਪਦੇ ਘਰੋਂ ਤੁਹਾਨੂੰ ਪਤਾ ਤਕਰੀਬਨ ਹੀ ਜੇ ਕੋਈ ਆਪਣੇ ਘਰੇ ਸੂਈ ਵੀ ਮੈਂਸ ਆ ਤੇ ਆਪਾਂ ਚਵਾਈ ਕਰਕੇ ਵੀਡੀਓ ਪਾਉਂਦੇ ਆ ਉਹਦੀ।
ਹੁਣ ਆਪਾਂ ਤੜਕੇ ਨੂੰ ਚਵਾਈ ਘੰਟਾ ਦਾ ਪਹਿਲਾਂ ਕਰ ਹੀ ਰਹੇ ਆ। ਕਰੀ ਚੱਲਿਓ ਚੈੱਕ, ਵੀਡੀਓ ਲੰਮੀ ਜ਼ਰੂਰ ਹੋਊ, ਬਣੇ ਰਹੋ ਅੰਤ ਤਾਈਂ। ਵੀਡੀਓ ਨੂੰ ਪੌਜ਼ ਨਾ ਕਰਿਆ ਕਰੋ ਜਮਾਂ, ਸਾਰੀ ਦੇਖਿਆ ਕਰੋ ਐਂਡ ਤਾਈਂ। ਕਾਹਲੀ ਨਾ ਕਰਿਆ ਕਰੋ ਫੋਨ ਕਰਨ ਨੂੰ, ਪੂਰੀ ਤਸੱਲੀ ਕਰਕੇ ਫੋਨ ਕਰਿਆ ਕਰੋ। ਤੇ ਆਪਾਂ ਬਾਹਲਾ ਅੜਦੇ ਨਹੀਂ ਹੁੰਦੇ, ਮਾਣ ਤਾਨ ਜ਼ਰੂਰ ਕਰ ਦਿੰਦੇ ਹੁੰਦੇ ਆ, ਕਰ ਲਿਆ ਕਰੋ ਸੰਪਰਕ। ਇੱਕ ਨੰਬਰ ਚਵਾਈ ਆ ਝੋਟੀ ਦੀ, ਪੂਰਾ ਕੋਈ ਥਣ ਨਹੀਂ ਵੱਧ ਘੱਟ, ਕੋਈ ਕੁਛ ਨਹੀਂ, ਇੱਕ ਨੰਬਰ। ਕੋਈ ਹਿੱਲ ਨਹੀਂ, ਕੋਈ ਚੁੱਲ ਨਹੀਂ। ਆ ਦੇਖ ਲਓ ਬਾਲਟੀ ਵੀਰੇ ਕੁੰਡਿਆਂ ਨਾਲ ਲਾਤੀ, ਇੱਕ ਨੰਬਰ ਹੈਗਾ ਵੀਰੇ, ਕੋਈ ਸ਼ੱਕ ਨਹੀਂ। 5 ਲੀਟਰ ਦੁੱਧ ਪਾਉਂਦੀ, ਮਿਣ ਲਿਓ ਤੁਸੀਂ ਆ ਕੇ ਇੱਕ ਟਾਈਮ ਦਾ। ਕੋਈ ਬੱਚੇ ਨੂੰ ਨਹੀਂ ਛੱਡਣਾ, ਕੋਈ ਕੁਛ ਨਹੀਂ। ਆਹ ਦੇਖ ਲੈ ਜਮਾਂ ਲੇਵਾ ਝਾੜ ਗਈ, ਕੋਈ ਥਣਾਂ ਧਾਰਾ ਨਹੀਂ। ਆਹ ਦੇਖੋ ਵੀਰੇ ਬਾਲਟੀ ਦਿਖਾ ਦੇ ਪੁੱਤ ਮਾਰ ਕੇ ਕੰਨੀ ਲਾਤੀ। ਹੋਰ ਵੀਰੇ Dhillon dairy Farm ਦੇਖਣ ਆਇਆਂ ਦਾ ਸਾਰਿਆਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਨਾਲ।